ਵੇਖੋ, ਹਰ ਤਰ੍ਹਾਂ ਦੀਆਂ ਬੁੱਕਸ ਚੈੱਕ ਕਰੋ। ਵਧੀਆ ਵਧੀਆ ਚੀਜ਼ਾਂ ਇੱਥੇ ਲੱਗੀਆਂ ਨੇ। ਆਹ ਹੈਗੀ ਕਾਲਜ ਦੀ ਫਰੰਟ ਸਾਈਡ, ਜਿੱਥੇ ਲੱਗਾ ਮੇਲਾ, ਤੇ ਇੱਧਰ ਵਾਲੀ ਸਾਈਡ ਲੱਗਾ ਮੇਲਾ। ਵਧੀਆ ਰੌਣਕਾਂ ਲੱਗੀਆਂ। ਚੈੱਕ ਕਰੋ ਸਾਰੀਆਂ ਹੈਂਡਮੇਡ ਪੇਂਟਿੰਗਸ ਤੇ ਲਾਈਵ ਸਕੈਚਿੰਗ। ਹਾਂਜੀ, ਗੁੱਡ ਮਾਰਨਿੰਗ ਜੀ, ਕਿੱਦਾਂ ਸਾਰੇ ਠੀਕ ਠਾਕ ਹੋ? ਸਵਾਗਤ ਹੈ ਤੁਹਾਡਾ ਨਵਾਂ ਦਿਨ ਤੇ ਨਵੀਂ ਵੀਡੀਓ 'ਚ। ਤੇ ਅੱਜ ਸਵੇਰੇ ਕਾਫੀ ਠੰਡਾ ਮੌਸਮ ਸੀ ਤੇ ਤਾਂ ਕਰਕੇ ਜੈਕਟ ਜੁਕਟ ਪਾਈ ਹੈ। ਅਰਬਾਬ, ਜੈਕਟ ਪਾ ਲਓ, ਠੰਡ ਆ। ਬਾਬੇ, ਜੈਕਟ ਪਾ ਲਓ।
ਪਤਾ ਨਹੀਂ ਮੇਰੇ ਗਲੇ ਨੂੰ ਕੀ ਹੋਇਆ ਹੈ।
ਕੀ ਹੋਇਆ ਹੈ?
ਪਤਾ ਨਹੀਂ। ਪਤਾ ਨਹੀਂ।
ਕੀ ਹੁੰਦਾ?
ਪਤਾ ਨਹੀਂ।
ਲੈ, ਦਰਦ ਹੁੰਦਾ ਗਲਾ?
ਨਹੀਂ।
ਹਾਂ।
ਜਦੋਂ ਮੈਂ ਕੋਮਲ ਘਰ ਆਈਸਕ੍ਰੀਮ ਖਾਂਦੀ ਸੀ ਨਾ, ਫਿਰ ਇਸ ਲਈ ਕਰਕੇ।
ਕਿੰਨਾ ਘਰ? ਕਿੰਨਾ ਦੇ ਘਰ?
ਨਾਨੀ ਮਾਂ ਤੇ।
ਅੱਛਾ, ਠੀਕ ਹੈ। ਤੇ ਕੌਣ ਕਹਿੰਦਾ ਆਈਸਕ੍ਰੀਮ ਖਾਣ ਵਾਸਤੇ?
ਕਾਸ਼ ਪਾਇਆ ਸੀ।
ਇਹਨਾਂ ਨੂੰ ਦੱਸ ਦਿਓ ਕੀ ਹੁੰਦਾ ਗਲੇ ਨੂੰ।
ਕੀ ਹੁੰਦਾ ਬਾਬ?
ਕਾਸ਼ ਪਾ ਆਈਸਕ੍ਰੀਮ ਲੈ ਕੇ ਆਇਆ ਸੀ।
ਅੱਛਾ, ਕਿੰਨੇ ਖਵਾਈ ਸੀ?
ਤੂੰ ਤੇ।
ਤੁਸੀਂ ਦੱਸ ਹੋਰ।
ਮੈਂ ਖਵਾਈ ਸੀ? ਗਲਾ ਖਰਾਬ ਹੋ ਗਿਆ ਹੈ ਤੇ ਆਈਸਕ੍ਰੀਮ ਨੂੰ ਤੇ ਹਫਤਾ ਹੋ ਗਿਆ। ਕਾਸ਼ ਭੱਜ ਚੱਲ ਵੀ ਗਿਆ ਹੁਣ। ਝੂਠ ਘੱਟ ਬੋਲਿਆ ਕਰ।
ਆਈਸਕ੍ਰੀਮ ਨਹੀਂ ਖਾਈ ਦੀ ਆਹ ਵਾਲੇ ਦਿਨਾਂ 'ਚ। ਚੈੱਕ ਕਰਿਓ ਹੁਣ ਰਬਾਬ ਦੇ। ਵਾਹ, ਵੇਖਿਆ ਕਿੰਨੇ ਸਟੰਟ ਹੁੰਦੇ ਰਬਾਬ ਨੂੰ।
ਏਦਾਂ ਏਦਾਂ ਵੀ ਕਰ।
ਲੈ,
ਝੂਠ ਬੋਲੇ।
ਕਿਹੋ ਜੀ ਗੁੱਤ ਓ।
ਨਾ, ਮੇਰੀ ਗੁੱਤ ਨੂੰ ਕੁਛ ਨਹੀਂ ਕਹਿਣਾ।
ਲੋ ਲੋ ਜੀ ਲੋ। ਇੱਧਰ ਵੇਖੋ, ਰਬਾਬ ਕਹਿੰਦੀ ਕਿ ਮੈਂ ਨਹੀਂ ਬਰੱਸ਼ ਕਰਨਾ, ਸਕੂਲ ਜਾਣ ਲਈ ਬਰੱਸ਼ ਕਰਨਾ ਪੈਣਾ ਇਹਨੂੰ, ਤੇ ਕਹਿੰਦੀ ਮੈਂ ਨਹੀਂ ਕਰਨਾ। ਰਬਾਬ, ਚਲੋ ਬਰੱਸ਼ ਕਰੋ। ਕਿਉਂ? ਮੈਮ ਨੇ ਫਿਰ ਗੁੱਸਾ ਕਰਨਾ ਕਿ ਰਬਾਬ ਨੇ ਬਰੱਸ਼ ਨਹੀਂ ਕੀਤਾ। ਕਿਉਂ ਨਹੀਂ ਕਰਨਾ? ਸਾਰੇ ਬੱਚੇ, ਭਾ ਨੇ ਵੀ ਕੀਤਾ ਸੀ ਬਰੱਸ਼, ਰੋਜ਼ ਕਰਕੇ ਜਾਂਦੇ। ਹੁਣ ਕੀ ਹੋਇਆ? ਕਿਉਂ? ਲੋ ਜੀ, ਚੈੱਕ ਕਰੋ, ਅੱਜ ਮੰਮੀ ਫੇਰ ਸਾਗ ਬਣਾਉਣ ਲੱਗੇ ਜੇ।
ਤੁਹਾਨੂੰ ਮੈਂ ਦੱਸਿਆ ਸੀ ਨਾ, ਸਾਡੇ ਸਾਗ ਜਦੋਂ ਸਾਗ ਦੀ ਬਹਾਰ ਆ ਜਾਏ, ਸਾਗ ਨਹੀਂ ਮੁੱਕਣ ਦਿੰਦੇ ਮੰਮੀ ਘਰੋਂ, ਹਨਾ ਮੰਮੀ?
ਹੋਰ ਸਾਗ ਤੇ ਇੱਕ ਚੀਜ਼ ਹੀ ਆ ਨਾ, ਸਬਜ਼ੀਆਂ ਤੇ ਰੋਜ਼ ਖਾਈ ਦੀਆਂ।
ਹਾਂ।
ਹੈਨਾ?
ਆਹੋ, ਸਾਗ ਕੁਛ ਟਾਈਮ ਲਈ ਹਨਾ ਹੁੰਦਾ ਹੈ, ਸਿਆਲ 'ਚ ਹੀ ਆਉਂਦਾ ਹੈ। ਤੇ
ਸਾਗ ਨਾਲ ਦੀ ਮੌਜ ਹੀ ਨਹੀਂ ਗੀ ਤੇ।
ਸਹੀ ਗੱਲ, ਫਰੈਸ਼ ਫਰੈਸ਼ ਸਾਗ ਬਣਨ ਲੱਗਾ ਜੇ। ਕਿੰਨਾ ਵਧੀਆ ਲੱਗਦਾ ਨਾ ਉੱਤੇ ਐ ਖੁੱਲੇ 'ਚ ਛੱਤ ਤੇ, ਕਿੰਨਾ ਵਧੀਆ, ਨਾਲੇ ਧੁੱਪ ਪੈਣ ਡਈ ਆ।
ਹਾਂ। ਧੁੱਪ ਪੈਣ ਡਈ ਆ, ਖੁੱਲਾ ਵਿਹੜਾ ਆ।
ਹਾਂ।
ਆਕਾਸ਼ ਚਲੇ ਗਿਆ, ਉਹਨੇ ਉੱਤੇ ਬੈਠੇ ਹੋਣਾ ਏ।
ਕਾਸ਼ ਚਲੇ ਗਏ, ਸਹੀ ਗੱਲ, ਉਹਨੇ ਵੀ ਬੈਠੇ ਹੋਣਾ ਸੀ ਮੰਮੀ ਦੇ ਲਾਗੇ।
ਮੰਮਾ ਆਹ ਗੱਲ, ਮੰਮਾ ਇਸ ਤਰ੍ਹਾਂ।
ਡੈਡੀ ਉਹ ਬੈਠੇ ਆ।
ਭੈਣ ਦੀ ਕਹਿਣ ਡਈ ਸਾਗ ਲੈ ਜਾਓ।
ਅੱਛਾ।
ਬਣਿਆ ਆ।
ਮਾਸੀ ਹੁਣੀ?
ਜਾਵੇ ਕਿਹੜਾ ਉਹ।
ਅੱਛਾ, ਮਾਸੀ ਹੁਣੀ ਕਹਿੰਦੇ ਕਿ ਬਣਿਆ ਪਿਆ, ਲੈ ਜਾਓ।
ਆਹੋ, ਆਂਦੀ ਸਾਡਾ ਇੱਧਰ ਆਉਣ ਨਹੀਂ ਹੋਣਾ, ਨਹੀਂ ਤੇ ਸਾਗ ਦੇ ਜਾਂਦੇ।
ਅੱਛਾ, ਆਹੋ, ਫਿਰ ਇੰਨਾ ਤੁਹਾਨੂੰ ਮਿਹਨਤ ਨਹੀਂ ਕਰਨੀ ਪੈਣੀ, ਬਣਿਆ ਬਣਾਤਾ।
ਬਣਿਆ ਆ ਜਾਂਦਾ। ਉਹ ਤਾਂ ਮੁੱਕਣ ਨਹੀਂ ਦਿੰਦੇ ਹੁਣ ਮੇਰੇ ਕੋਲ ਸਾਗ।
ਹਾਂ।
ਆਇਆ ਨਹੀਂ ਨਾ ਜਾਂਦਾ ਹੁਣ।
ਸਹੀ ਗੱਲ ਹੈ, ਮਾਸੀ ਹੁਣੀ ਕਹਿ ਦਿੰਦੇ ਹੁੰਦੇ ਲੈ ਜਾਓ, ਅਸੀਂ ਬਣਾ ਕੇ ਰੱਖਿਆ ਹੈ।
A few minutes later.
ਓ ਜੀ ਰਬਾਬ, ਅੱਜ ਸਕੂਲ ਤੋਂ ਰਬਾਬ ਨੂੰ ਪ੍ਰਾਈਜ਼ ਮਿਲਿਆ।
ਪਾਪਾ ਨੂੰ ਦਿਖਾਉਣਾ।
ਵਾਓ।
ਪਾਪਾ ਨੂੰ ਦਿਖਾਉਣਾ।
ਰਬਾਬ, ਅੱਜ ਕੀ ਚਿਲਡਰਨ ਡੇ ਸੀ ਇਸ ਲਈ ਹੈ? ਬਹੁਤ ਸੋਹਣਾ।
ਦਾਦੀ ਨਾਲ ਜਾਣਾ।
ਹੈ?
ਕਿੱਥੇ ਜਾਣਾ?
ਸਤਸੰਗ।
ਸਤਸੰਗ ਜਾਣਾ ਦਾਦੀ।
ਸਤਸੰਗ ਜਾਣਾ ਅੱਜ ਦਾਦੀ ਨੇ।
ਅੱਛਾ, ਠੀਕ ਹੈ, ਵਾਓ।
ਅੱਜ ਨਹੀਂ, ਅੱਜ ਤੇ ਸ਼ੁੱਕਰਵਾਰ ਹੈ, ਕੱਲ ਹੈਨਾ?
ਪਰਸੋਂ।
ਪਰਸੋਂ ਜਾਣਾ ਹੈ ਨਾ?
ਦਾਦੀ ਕੱਪੜੇ
ਪਰਸੋਂ ਜਾਣਾ ਨਾ? ਚਾਚੂ ਦਾਦੀ, ਦਾਦੀ ਚਾਚੂ ਨੂੰ।
ਪਰ ਆ ਗਿਆ ਅੰਬਰ, ਆ ਗੁੱਡਾ ਕਿੱਥੋਂ ਲਿਆ?
ਦੁਕਾਨ ਦੇ ਲਾਗੇ ਪਿਆ ਸੀ।
ਅੱਛਾ, ਜਦੋਂ ਸਕੂਲੋਂ ਆਉਂਦੇ ਸੀ?
ਨਹੀਂ, ਉਹ ਦੂਜੀ ਦੁਕਾਨ ਦੇ ਲਾਗੇ ਪਿਆ ਸੀ, ਦੂਜੀ।
ਲੈ, ਅੰਬਰ ਹੋਣੀ ਉੱਥੇ ਕਿਤੇ ਰਸਤੇ 'ਚ ਸ਼ਾਪ ਤੇ ਖਲੋਤੇ ਤੇ ਉੱਥੇ ਗੁੱਡਾ ਡਿੱਗਿਆ ਸੀ ਤੇ ਅੰਬਰ ਨੇ ਫੜ ਲਿਆਂਦਾ ਇਹ ਘਰੇ। ਵਾਹ।
A few minutes later.
ਦੇਖੋ ਇੱਧਰ ਇੱਕ ਵਾਰ ਬਾਪ ਨੇ ਕੀ, ਆਹ ਬਾਪ ਕੀ ਕੀਤਾ ਆ? ਆ ਕੀ ਲੈ।
ਬਾਏ ਬਾਏ।
ਅੰਬਰ, ਤੂੰ ਕਿਉਂ ਕੀਤਾ ਏਦਾਂ?
आपका है, आपका है।
ਰਬਾਬ ਤੇ ਭੂਲ ਭੁਲਈਆ ਬਣੀ ਹੈ।
आपका है, आपका है।
ਓਏ, ਵੇਖ ਲੋ ਇਹਨੇ ਕੀ ਲਾਇਆ ਜੇ ਮੂੰਹ।
ਪਾਂਡੇ ਲਾਇਆ ਹੈ।
ਪਾਊਡਰ ਲਾ ਲਿਆ ਕਿੰਨਾ ਬੜਾ।
A few hours later.
ਲਓ ਜੀ, ਹੁਣ ਅਸੀਂ ਚੱਲੇ ਆ Book fair. Book fair Punjabi ਚ ਕਵਾਂ ਤੇ ਪੁਸਤਕ ਮੇਲਾ, ਜਿਹੜਾ Khalsa ਕਾਲਜ ਦੇ ਅੰਦਰ ਲੱਗਾ ਹੈ ਤੇ ਹਰ ਵਾਰੀ ਲੱਗਦਾ ਹੈ Khalsa ਕਾਲਜ ਦੇ ਅੰਦਰ। ਤੇ ਬਹੁਤ ਸਾਰੇ ਲੋਕਾਂ ਨੂੰ ਨਹੀਂ ਪਤਾ ਹੋਣਾ ਤੇ ਕਈਆਂ ਨੂੰ ਪਤਾ ਵੀ ਹੋਣਾ ਹੈ। ਤੇ ਉਹ ਆਪਾਂ ਚੱਲੇ ਹਾਂ Khalsa ਕਾਲਜ ਦੇ ਅੰਦਰ ਤੇ ਤੁਹਾਨੂੰ ਦੱਸਦੇ ਆ ਵੇਖ ਕੇ। ਲਓ ਜੀ, ਹੁਣ ਚੱਲੇ Khalsa collage ਤੇ ਤੁਹਾਨੂੰ ਦਿਖਾਉਂਦੇ ਜਾ ਕੇ ਉੱਥੇ Book fair, ਪੁਸਤਕ ਮੇਲਾ, ਤੇ ਕੀ ਕੁਝ ਉੱਥੇ ਚੀਜ਼ਾਂ ਹੁੰਦੀਆਂ। ਲਓ ਜੀ, ਐਂਟਰ ਹੋ ਗਏ ਆ ਅੰਦਰ ਕਾਲਜ ਦੇ। ਮੰਨਾ, ਮੈਂ ਤੇ ਗੁਰਦੀਪ ਵੀਰ ਆਏ ਆ। ਆਏ ਕਾਲਜ ਦੇ ਅੰਦਰ ਤੇ ਆਹ ਕਾਲਜ ਦੀ ਬੈਕ ਸਾਈਡ ਆ ਤੇ ਮੇਲਾ ਲੱਗਾ ਫਰੰਟ ਸਾਈਡ ਤੇ। ਮੰਨੇ, ਤੂੰ ਤੇ ਹਰ ਵਾਰੀ ਆਉਂਦਾ ਹਨਾ? ਕਰੋ ਚੈੱਕ ਅੰਦਰ ਕਾਲਜ ਦੀ ਲੁੱਕ। ਲਓ ਜੀ, ਅੰਦਰ ਦਾ ਮਾਹੌਲ ਚੈੱਕ ਕਰੋ Khalsa collage ਦਾ। ਲਓ ਜੀ, ਮੇਲੇ 'ਚ ਹੋ ਗਏ ਐਂਟਰ। ਹਾਂਜੀ, ਕਰੋ ਜੀ ਚੈੱਕ। ਪੂਰੀਆਂ ਰੌਣਕਾਂ ਲੱਗੀਆਂ ਅੰਦਰ। ਕੌਣ ਕੌਣ? ਨਹੀਂ। ਐਗਜ਼ੀਬਿਸ਼ਨ ਵੀ ਲੱਗਦੀਆਂ ਨੇ ਜੋ ਆਪਣੇ ਹੱਥਾਂ ਨਾਲ ਤਿਆਰ ਕੀਤੀਆਂ। ਵੇਖੋ, ਹਰ ਤਰ੍ਹਾਂ ਦੀਆਂ ਬੁੱਕਸ ਲੱਗੀਆਂ। ਆਹੋ, ਆਹ ਚੈੱਕ ਕਰੋ। ਲੱਕੜ ਦੇ ਬਰੱਸ਼ ਕਿੰਨੇ ਵਧੀਆ ਬਣੇ। ਏਦਾਂ ਹੀ ਬਹੁਤ ਸਾਰੀਆਂ ਵਧੀਆ ਵਧੀਆ ਚੀਜ਼ਾਂ ਇੱਥੇ ਲੱਗੀਆਂ ਨੇ। ਆਹ ਹੈਗੀ ਕਾਲਜ ਦੀ ਫਰੰਟ ਸਾਈਡ, ਜਿੱਥੇ ਲੱਗਾ ਮੇਲਾ, ਤੇ ਇੱਧਰ ਵਾਲੀ ਸਾਈਡ ਲੱਗਾ ਮੇਲਾ। ਪੂਰੀਆਂ ਰੌਣਕਾਂ ਲੱਗੀਆਂ। ਤੇ ਉਹ ਸਾਹਮਣੇ ਸਟੇਜ ਵੀ ਲੱਗੀ, ਜੇ ਕਿਸੇ ਸੈਲੀਬ੍ਰਿਟੀ ਨੇ, ਜਦੋਂ ਕਿਸੇ ਨੇ ਆਉਣਾ ਹੈ ਪਰਫਾਰਮ ਕਰਨਾ। ਇੱਧਰ ਦੇਖੋ, ਹੈਂਡਮੇਡ ਤਿਆਰ ਕੀਤੀਆਂ ਪੇਂਟਿੰਗਸ। ਕੀ ਵੇਖਣ ਦੇ?
ਵੇਖ ਲਓ ਦੋਨੋਂ ਸਾਈਡ ਪਾਰਕ ਵਾਲੇ ਪਾਸੇ। ਡਾਇਰੀ ਚੈੱਕ ਕਰੋ, ਸਾਰੀਆਂ ਹੈਂਡਮੇਡ ਪੇਂਟਿੰਗਸ ਤੇ ਲਾਈਵ ਸਕੈਚਿੰਗ। ਕਿਤਾਬ ਦਾ ਨਾਮ ਵੇਖੋ ਲਿਖਿਆ, ਪੜ੍ਹਿਆ ਲਿਖਿਆ ਜਾਂਦਾ। ਆ ਬਾਈ ਹੋਣਾ ਦਾ ਸਟਾਲ ਹੈ। ਤੁਹਾਨੂੰ ਤੇ ਐਂ ਲੱਗਣ ਡਿਆ ਔਖਾ ਜਿਹਾ ਹੁੰਦਾ ਤੁਰਨਾ ਮੋਟਾਪੇ ਨਾਲ। ਮੈਂ ਤੁਹਾਨੂੰ ਤੇ ਐਂ ਲੱਗਣ ਡਿਆ ਔਖਾ ਜਿਹਾ ਹੁੰਦਾ ਮੋਟਾਪੇ ਨਾਲ ਤੁਰਨਾ, ਫੈਟ ਨਾਲ। ਉਧਰ ਪ੍ਰਚਾਰਕ। ਚੈੱਕ ਕਰੋ ਯਾਰ, ਕਿੰਨਾ ਸੋਹਣਾ ਲੱਗਦਾ Khalsa collage. ਪੂਰੀਆਂ ਰੌਣਕਾਂ ਲੱਗੀਆਂ ਤੇ ਹਜੇ ਕਈ ਸਟਾਲ ਤੇ ਲੱਗਣ ਵਾਲੇ ਆ। ਵੀ ਤੇ ਉਹ ਜਾਂਦੇ ਬੰਦਾ। ਇੱਧਰ ਕਿੱਧਰ ਜਾਣਾ? ਪੁਰਾਣੇ ਟਾਈਮ ਦਾ ਹੀ ਬਣਿਆ Khalsa collage ਤੇ ਵੇਖ ਲਓ ਤਾਂ ਵੀ ਕਿੰਨਾ ਸੋਹਣਾ। ਆ Khalsa collage ਦੇ ਅੰਦਰ ਗੁਰਦੁਆਰਾ ਸਾਹਿਬ ਹੈ। ਇੱਧਰ ਸਾਰੇ ਅਲੱਗ ਅਲੱਗ ਡਿਪਾਰਟਮੈਂਟ ਬਣਾਏ ਵਧੀਆ ਤਰੀਕੇ ਨਾਲ। ਕੁਛ ਵੀ ਇਹ 'ਚ ਚੇਂਜਿੰਗ ਨਹੀਂ ਹੁੰਦਾ। ਜੇ ਕੁਛ ਉਹਨੂੰ ਮੋਡੀਫਾਈ ਵੀ ਕਰਨਾ ਤੇ ਉਹੀ ਸਟਰਕਚਰ ਸਾਰਾ ਰਹਿੰਦਾ ਹੈ, ਮਤਲਬ ਉਹੀ ਕਲਰ, ਕੁਛ ਵੀ ਕਲਰ ਅਲੱਗ ਨਹੀਂ ਕਰਦੇ ਕੁਛ ਵੀ। ਆਹ ਜੇ ਗੁਰਦੁਆਰਾ ਸਾਹਿਬ। ਲੋ ਜੀ, ਮੇਲਾ ਵੇਖ ਆਏ ਆ, ਹੁਣ ਚੱਲੇ ਆ ਘਰ ਨੂੰ। ਵਾਲ ਵੂਲ ਖਿਲਰ ਗਏ ਆ। ਇੱਥੋਂ ਆ ਗਏ, ਅਸੀਂ ਕਿਹਾ ਜੂਸ ਪੀ ਕੇ ਚੱਲਦੇ। ਤੇ ਰਬਾਬ ਤੇ ਮੀਤ ਭਾਬੀ ਵੀ ਇੱਥੇ ਹੀ ਖੜੇ। ਰਬਾਬ, ਚੱਲੀਏ ਘਰੇ? ਕਦ ਜਾਣਾ ਗੁਰਦੀਪ ਚਾਚੂ ਨਾਲ? ਆ ਵੇਖੋ ਛੋਟੀਆਂ।
ਲੋ ਜੀ, ਅਸੀਂ ਘਰ ਆਏ ਤੇ ਅੰਬਰ ਸੁੱਤਾ ਆ ਤੇ ਰਬਾਬ ਉਹਨੂੰ ਉਠਾਉਂਦੀ, ਬਾਬੇ ਉਠਾਓ ਭਾ ਨੂੰ। ਹਜੇ ਤੇ ਰਾਤ ਵੀ ਨਹੀਂ ਹੋਈ ਤੇ ਸੋ ਗਿਆ ਭਾ। ਹੈ ਅੰਬਰ, ਔਰ ਜੋ ਰਬਾਬ ਉਠਾਉਂਦੀ ਆ। ਵੇਖ ਲਓ ਮੰਮੀ ਉੱਠਣ ਨਹੀਂ ਜੇ ਦਿਆ।
ਉੱਠੋ।
ਬਾਅਦ ਚੋਂ ਇਹਨੇ ਰਾਤ ਨੂੰ ਜਲਦੀ ਸੋਣਾ ਨਹੀਂ ਇਹਨੇ ਤੁਹਾਨੂੰ।
ਉੱਠੋ ਉੱਠੋ, ਸੋ ਲਿਆ, ਬਹੁਤ ਸੋ ਲਿਆ।
ਏ
ਉੱਠੋ ਉੱਠੋ ਉੱਠੋ, ਘੁੰਮਣ ਜਾਈਏ।
ਬਾਅਦ ਚੋਂ ਇਹਨਾਂ ਨੇ ਰਾਤ ਨੂੰ ਤੁਹਾਨੂੰ ਡਿਸਟਰਬ ਕਰਨਾ ਜੇ, ਹਨਾ?
ਹਾਂ,
ਮੇਰਾ ਪਿਆਰਾ ਭਾ, ਮੇਰੇ ਪਿਆਰੇ ਭਾ, ਲੱਡੂ ਬੱਚਾ, ਮੇਰੇ ਪਿਆਰੇ ਪਿਆਰੇ ਭਈਆ।
ਸੋਹਣਾ ਭਾ।
ਉਹ ਭਾ ਹੀ ਕਹੀ ਜਾਂਦੀ
ਉਹ ਨਹੀਂ ਬੋਲਦੀ, ਭਾਈ ਬੋਲਦੀ ਗੱਲਾਂ।
ਨਾ, ਉਹ ਬਸ ਏਦਾਂ ਹੀ।
ਭਾ ਉੱਠ ਜਾ, ਉੱਠ ਜਾ,
ਲਓ ਜੀ, ਹੁਣ ਆ ਗਏ ਆ ਘਰ ਤੇ ਦੱਸਿਓ ਤੁਹਾਨੂੰ ਵਲੌਗ ਕਿੱਦਾਂ ਦਾ ਲੱਗਿਆ। ਜੇ ਵਧੀਆ ਲੱਗਿਆ, ਲਾਈਕ, ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਮਿਲਦੇ ਆ ਜੀ ਅਗਲੀ ਵੀਡੀਓ 'ਚ ਅਗਲੇ ਵਲੌਗ ਦੇ ਨਾਲ। ਬਾਏ ਬਾਏ ਜੀ, ਸਤਿ ਸ਼੍ਰੀ ਅਕਾਲ ਜੀ।